ਸਤਿ ਸ੍ਰੀ ਅਕਾਲ ਦੋਸਤੋ, ਦਿੱਲੀ ਕ੍ਰਾਈਮ ਨਿਊਜ਼ ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲਾ। ਸੋ ਗੱਲ ਕਰਦੇ ਹਾਂ ਜੀ, ਫਾਜ਼ਿਲਕਾ ਸ਼ਹਿਰ ਦੇ ਵਿੱਚ ਪਹੁੰਚੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਸਰਦਾਰ ਨਰਦੇਵ ਸਿੰਘ ਜੀ ਬੌਬੀਮਾਨ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ umidwaar ਹਲਕਾ ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਐਮਪੀ ਸਾਹਿਬ ਦਾ, ਉਹਨਾਂ ਦੇ ਹੱਕ ਵਿੱਚ। ਸੋ ਬਾਦਲ ਸਾਹਿਬ ਦੇ ਪਹੁੰਚਣ ਤੋਂ ਪਹਿਲਾਂ ਸੰਤੋਸ਼ ਪਰਜਾਪਤ ਫਾਜ਼ਿਲਕਾ ਤੋਂ ਅ, ਵੋਟਰਾਂ ਨੂੰ ਅਪੀਲ ਕਰਦੇ ਹੋਏ, ਅ, ਆਓ ਜੁੜੇ ਰਹਿਣਾ ਸਾਡੇ ਨਾਲ, ਤੁਹਾਨੂੰ ਦਿਖਾਉਣੇ ਆ ਸੰਤੋਸ਼ ਜੀ ਅ, ਵੋਟਰਾਂ ਨਾਲ ਕੀ ਗੱਲਬਾਤ ਕਰਦੇ ਨੇ, ਲਾਈਵ ਤਸਵੀਰ।
ਸਾਡੇ ਤੇ ਹੱਥ ਵੀ ਰੱਖਣਗੇ, ਕਿਉਂਕਿ ਇਹਨਾਂ ਦੇ ਪਿਤਾ ਸੀ ਜੋ ਜੋਰਾ ਸਿੰਘ ਮਾਨ, ਉਹਨਾਂ ਨੇ ਬਹੁਤ ਕੰਮ ਕੀਤੇ ਤੇ ਆਪਣੇ ਬਾਦਲ ਸਾਹਿਬ ਨੇ ਵੀ ਕਿੰਨੇ ਕੰਮ ਕੀਤੇ ਨੇ। ਤੇ ਆਪਾਂ ਕਿਸੇ ਦੇ ਬਹਿਕਾਵੇ 'ਚ ਨਹੀਂ ਆਣਾ, ਕਿਉਂਕਿ ਜਿਹੜੀਆਂ ਆ ਕੇ ਆਪਾਂ ਨੂੰ ਗਰੰਟੀਆਂ ਦਿੱਤੀਆਂ ਸੀ, ਉਹ ਗਰੰਟੀਆਂ ਆਪਾਂ ਆਪਣੇ ਆਪ ਹੀ ਖਤਮ ਕਰ ਲੀਆਂ। ਤੇ ਹੁਣ ਆਪਾਂ ਇੱਕੋ ਹੀ ਧਿਆਨ 'ਚ ਰਹਿਣਾ ਹੈ ਤੇ ਆਪਣੇ ਤੱਕੜੀ ਤੇ ਮੋਹਰ ਦੇ ਕੇ ਤੇ ਆਪਾਂ ਮਾਨ ਸਾਹਿਬ ਨੂੰ ਐਮਪੀ ਬਣਾ ਕੇ ਭੇਜੀਏ ਪਾਰਲੀਮੈਂਟ 'ਚ, ਤੇ ਆਪਣੀਆਂ ਮੰਗਾਂ ਜੋ ਆਪਾਂ ਮਾਨ ਸਾਹਿਬ ਅੱਗੇ ਰੱਖਾਂਗੇ। ਤੇ ਸਭੀ ਵੀਰ ਜੀ, ਆਪਣੇ ਨਿਰਭੈ ਵੀਰ ਜੀ, ਆਪਣੇ akalidal ਦੀ ਜੋ ਲੀਡਰਸ਼ਿਪ ਹੈ, ਪਰਮਜੀਤ ਜੀ, ਬੈਰੜ ਜੀ, ਸਾਰੇ ਆਪਣੇ ਮੈਂਬਰ ਹੈ ਜੋ akalidal ਦੇ ਲੀਡਰਸ਼ਿਪ ਹੈ, ਬਹੁਤ ਵਧੀਆ ਨੇ, ਕਿਉਂਕਿ ਮੈਂ ਇਹਨਾਂ ਦੇ ਨਾਲ ਅੱਜ।
Delhi crime national news, ਨਜ਼ਰ ਸਭ ਪਰ।